ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਵੀਰ ਬਜਰੰਗੇ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਇਹ ਮੁੱਦਾ ਜਿਹੜਾ ਕਿ ਕਾਰਪੋਰੇਸ਼ਨ ਨੂੰ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ ਕਿ ਆਏ ਦਿਨ ਅੰਮ੍ਰਿਤਸਰ ਦੇ ਲੋਕ ਗਊਆਂ ਦੇ ਨਾਲ ਐਕਸੀਡੈਂਟ ਦੇ ਨਾਲ ਮਰ ਰਹੇ ਨੇ। ਜਾਂ ਫਿਰ ਕਾਨਫਰੰਸ ਹਾਲ ਕਰ ਲੈਣ, ਸਾਰੇ ਵੀਰ ਬਹਿਣਗੇ, ਮੈਂ ਇਕੱਲਾ ਨਹੀਂ ਬਵਾਂਗਾ, ਮੈਂ ਕੋਈ ਪ੍ਰਧਾਨ ਨਹੀਂ ਹੈਗਾ। ਵੀਰ ਜੀ, 10 ਕਾਨਫਰੰਸ ਹਾਲ, 50-50 ਬੰਦਿਆਂ ਦਾ ਕਾਨਫਰੰਸ ਹਾਲ, ਸਾਰੇ ਬੈਠੇ ਸਾਰੇ।
ਮੀਟਿੰਗ ਹੋਈ ਅੰਦਰ, ਕਿਸ ਰੂਪ ਸੇ ਹੋਈ, ਕੀ ਨਿਕਲੀ?
ਦੇਖੋ ਜੀ, ਸਭ ਤੋਂ ਵੱਡਾ ਸਾਡਾ ਮੁੱਦਾ ਸੀਗਾ ਵੀ ਜਿਹੜੀ ਗਊਸ਼ਾਲਾ ਦੀ ਜਿਹੜੀ ਕੰਸਟਰਕਸ਼ਨ ਕੀਤੀ ਹੈ, ਜਿਹੜੀ ਝਬਾਲ ਰੋਡ ਤੇ ਜਗ੍ਹਾ ਲਾ ਕੇ, ਉਹਨਾਂ ਨੇ ਸਾਨੂੰ 2 ਮਹੀਨੇ ਦਾ ਕਿਹਾ ਵੀ 2 ਮਹੀਨੇ ਦੇ ਵਿੱਚ ਜਿਹੜਾ ਕੰਮ ਪੂਰਾ ਹੋ ਜਾਏ। ਤੇ ਦੂਸਰੇ ਨੰਬਰ ਤੇ ਅਸੀਂ ਜਗ੍ਹਾ ਦੀ ਮੰਗ ਕਿਉਂ ਕਰ ਰਹੇ ਸੀ ਵੀ ਜਿਹੜੀਆਂ ਸੜਕਾਂ ਤੇ ਗਊਆਂ ਨੂੰ ਉਹ ਚੁੱਕ ਕੇ ਉੱਥੇ ਰੱਖੀਆਂ ਜਾਣ। ਉਹਨਾਂ ਨੇ ਸਾਨੂੰ ਉਹਦਾ ਇੱਕ ਹੱਲ ਕੱਢ ਦਿੱਤਾ ਵੀ ਅਸੀਂ ਸ਼ੈੱਡ ਜਿਹੜਾ ਵਾ ਫੋਕਲ ਪੁਆਇੰਟ ਪਵਾਇਆ ਵਾ, ਜਿੱਥੇ ਜ਼ਿਆਦੀਆਂ ਗਊਆਂ ਲੱਭਦੀਆਂ ਤੁਸੀਂ ਸਾਨੂੰ ਦੱਸੋ, ਅਸੀਂ ਉੱਥੋਂ ਚੁੱਕ ਕੇ ਫੋਕਲ ਪੁਆਇੰਟ ਓਨੀ ਦੇਰ ਸ਼ਿਫਟ ਕਰਦੇ।
ਠੀਕ ਹੈ।
ਗਊਸ਼ਾਲਾ ਨਹੀਂ ਬਣਦੀ। ਤੇ ਇੱਕ ਟੋਲ ਫ੍ਰੀ ਨੰਬਰ ਪਬਲਿਕ ਵਾਸਤੇ ਜਿਹੜਾ ਵਾ 1 ਘੰਟੇ ਦੇ ਵਿੱਚ ਵਿੱਚ ਜਾਰੀ ਕੀਤਾ ਜਾਏਗਾ, ਉਹ ਮੈਂ ਨੰਬਰ ਜਿਹੜਾ ਜਨਤਕ ਕਰਾਂ। ਠੀਕ ਹੈ ਜੀ?
ਠੀਕ ਹੈ।
ਤੇ ਜਿਹੜੀ 22 ਨੰਬਰ ਫਾਟਕ ਦੇ ਥੱਲੇ ਸਕੂਲ ਦੇ ਸਾਹਮਣੇ ਰੇਹੜੀਆਂ ਸੀਗੀਆਂ, ਉਹ ਹੁਣੇ ਐਕਸ਼ਨ ਹੋਣ ਲੱਗਾ, ਸਭ ਬੰਦ ਕਰਾਈਆਂ ਹੁਣੇ ਜਾ।
ਠੀਕ ਹੈ।
ਠੀਕ। ਤੇ ਸਾਡੇ ਤਿੰਨੋਂ ਮੰਗਾਂ ਜਿਹੜੀਆਂ ਮੰਨੀਆਂ ਉਹਨਾਂ ਨੇ ਤੇ ਬਹੁਤ ਵਧੀਆ ਜਿਹੜਾ ਰਿਸਪੌਂਸ ਉਹਨਾਂ ਨੇ।
ਲਿਖਤੀ ਭਰੋਸਾ ਕੋਈ ਮਿਲਿਆ ਕੋਈ?
ਨਹੀਂ ਸਰ, ਲਿਖਤੀ ਭਰੋਸਾ ਨਹੀਂ ਦਿੱਤਾ। ਜਿਹੜੀ ਸਾਡੀ ਮੰਗ ਸੀ ਜਗ੍ਹਾ ਦੀ, ਉਹ ਤੇ ਉਹਨਾਂ ਨੇ ਪੂਰੀ ਕਰ ਦਿੱਤੀ ਜਿਹੜੀ ਅਸੀਂ ਲਿਖਤੀ ਲੈਣੀ ਸੀ। ਉਹ ਕਹਿੰਦੇ ਫੋਕਲ ਪੁਆਇੰਟ ਬਹੁਤ ਜਗ੍ਹਾ ਹੈਗੀ ਹੈ, ਕਰੀਬ 700 ਤੋਂ 800 ਗਊ ਉੱਥੇ ਆ ਸਕਦੀ ਹੈ। ਉਹ ਉੱਥੇ ਅਸੀਂ ਜਗ੍ਹਾ ਦੀ ਪ੍ਰੋਬਲਮ ਸੀ ਸਾਨੂੰ, ਜਗ੍ਹਾ ਉਹਨਾਂ ਨੇ ਸਾਨੂੰ ਦੇ ਦਿੱਤੀ ਆ। ਅਸੀਂ ਜਿੰਨੀਆਂ ਗਊਆਂ ਉੱਥੇ ਸ਼ਿਫਟ ਕਰਾਂਗੇ ਕਾਰਪੋਰੇਸ਼ਨ ਦੀ ਮਦਦ।
ਠੀਕ ਹੈ ਜੀ।
ਹਾਂਜੀ।
ਸੋ ਧੰਨਵਾਦ ਤੁਹਾਡਾ ਬਹੁਤ ਬਹੁਤ।